ਜਿਨ੍ਹਾਂ ਨੇ ਇੰਨਾ ਵੱਡਾ ਭ੍ਰਿਸ਼ਟਾਚਾਰ ਕੀਤਾ ਕਿ ਏਜੰਸੀਆਂ ਬੁਲਾ ਬੁਲਾ ਕੇ ਹੰਭ ਗਈ, ਲੇਕਿਨ ਬੇਈਮਾਨ ਕੇਜਰੀਵਾਲ ਗਿਆ ਨਹੀਂ। ਸਾਰੀ ਅਦਾਲਤਾਂ ਨੇ ਇਹਨੂੰ ਬੇਲ ਦੇਣ ਤੋਂ ਇਨਕਾਰ ਕਰਤਾ। ਕਾਂਗਰਸੀਆਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡਾ ਰਾਹੁਲ ਗਾਂਧੀ ਤੇ ਤੁਹਾਡੀ ਕਾਂਗਰਸ ਪਾਰਟੀ ਉਸ ਭ੍ਰਿਸ਼ਟ ਕੇਜਰੀਵਾਲ ਦੇ ਹੱਕ 'ਚ ਧਰਨੇ ਉੱਥੇ ਮਾਰ ਰਹੀ ਹੈ। ਦੇਖਿਓ, ਇਹ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲੀ ਪਾਰਟੀ, ਜਿਨ੍ਹਾਂ ਨੇ ਇੰਨਾ ਵੱਡਾ ਭ੍ਰਿਸ਼ਟਾਚਾਰ ਕੀਤਾ ਕਿ ਏਜੰਸੀਆਂ ਬੁਲਾ ਬੁਲਾ ਕੇ ਹੰਭ ਗਈ, ਲੇਕਿਨ ਬੇਈਮਾਨ ਕੇਜਰੀਵਾਲ ਗਿਆ ਨਹੀਂ। ਸਾਰੀ ਅਦਾਲਤਾਂ ਨੇ ਇਹਨੂੰ ਬੇਲ ਦੇਣ ਤੋਂ ਇਨਕਾਰ ਕਰਤਾ। ਇਹਦੇ ਮੰਤਰੀ ਡੇਢ ਡੇਢ ਸਾਲ ਤੋਂ ਬੰਦ ਨੇ, ਉਹਨਾਂ ਦੀ ਵੀ ਬੇਲ ਇਨਕਾਰ ਕਰਤੀ। ਇੰਨਾ ਵੱਡਾ ਘੁਟਾਲਾ ਜਿਹੜਾ ਪੰਜਾਬ 'ਚ ਕੀਤਾ, ਉਸ ਤੋਂ ਓਨਾ ਹੀ ਵੱਡਾ ਦਿੱਲੀ 'ਚ ਹੋਇਆ ਹੈਗਾ। ਤੇ ਅੱਜ ਜਦ ਕੇਜਰੀਵਾਲ ਨੂੰ ਜੇਲ੍ਹ 'ਚ ਸਿੱਟਿਆ ਗਿਆ ਹੈ, ਅਦਾਲਤਾਂ ਬੇਲ ਨਹੀਂ ਦੇ ਰਹੀਆਂ, ਤੇ ਫਿਰ ਆਪਣੇ ਆਪ ਨੂੰ ਇਮਾਨਦਾਰ ਕਹਿਣ ਵਾਲੀ ਪਾਰਟੀਆਂ ਉਸ ਭ੍ਰਿਸ਼ਟ ਕੇਜਰੀਵਾਲ ਦੇ ਹੱਕ ਵਿੱਚ ਅੱਜ ਦਿੱਲੀ ਵਿੱਚ ਇਹ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ। ਮੈਂ ਤਾਂ ਪੰਜਾਬ ਦੇ ਕਾਂਗਰਸੀਆਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡਾ ਰਾਹੁਲ ਗਾਂਧੀ ਤੇ ਤੁਹਾਡੀ ਕਾਂਗਰਸ ਪਾਰਟੀ ਉਸ ਭ੍ਰਿਸ਼ਟ ਕੇਜਰੀਵਾਲ ਦੇ ਹੱਕ 'ਚ ਧਰਨੇ ਉੱਥੇ ਮਾਰ ਰਹੀ ਹੈ। ਆਮ ਆਦਮੀ ਦੇ ਲੀਡਰ ਇੱਥੇ ਦੀ ਲੋਕਾਂ ਦੀ ਸਮੱਸਿਆ ਨੂੰ ਸੁਣਨ ਤੋਂ ਬਜਾਏ ਦਿੱਲੀ ਜਾ ਕੇ ਧਰਨੇ ਮਾਰ ਰਹੇ ਨੇ। ਕਿ ਪੰਜਾਬ ਕਾਂਗਰਸ ਆਪਣਾ ਪੱਖ ਸਪਸ਼ਟ ਕਰੂਗੀ ਕਿ ਇਹ ਜਿਹੜਾ ਦਿਖਾਵਾ ਤੁਸੀਂ ਪੰਜਾਬ ਵਾਸਤੇ ਕਰ ਰਹੇ ਹੋ ਕਿ ਅਸੀਂ ਅੱਡ ਅੱਡ ਲੜ ਰਹੇ ਹਾਂ ਤੇ ਮੁੜ ਕੇ ਉਸ ਗਠਬੰਧਨ 'ਚ ਤੁਸੀਂ ਸ਼ਾਮਿਲ ਹੋ ਜਾਣਾ ਹੈ, ਇਹ ਦੋਗਲੀ ਰਾਜਨੀਤੀ ਦੇ ਨਾਲ ਤੁਸੀਂ ਕਿੱਦਾਂ ਬੇਵਕੂਫ ਬਣਾ ਰਹੇ ਹੋ? ਕੱਲੇ ਵੋਟਾਂ ਦੀ ਰਾਜਨੀਤੀ ਪੰਜਾਬ ਦੇ ਲੋਕਾਂ ਨੂੰ ਵਰਤ ਰਹੇ ਹੋ ਆਪ ਦੀ ਕੁਰਸੀ ਦੇ ਖਾਤਰ, ਤੇ ਪੰਜਾਬ ਦੇ ਨਾਲ ਜਿਸ ਤਰ੍ਹਾਂ ਦੀ ਬੇਵਫਾਈ ਇਹਨਾਂ ਦੋਵਾਂ ਭਾਈਵਾਲ ਪਾਰਟੀਆਂ ਨੇ ਕੀਤੀਆਂ ਨੇ, ਅੱਜ ਪੰਜਾਬ ਦੇ ਲੋਕੀ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਬੈਠੇ ਹੋਏ ਨੇ। ਤਕੜੀ ਦਾ ਸਾਥ ਦੇ ਕੇ ਦਿੱਲੀ ਵਿੱਚ ਆਪਣੀ ਖੇਤਰੀ ਪਾਰਟੀ ਨੂੰ ਭੇਜਣਗੇ, ਜਿਹੜੀ ਖੇਤਰੀ ਪਾਰਟੀ ਪੰਜਾਬ ਦੇ ਹੱਕਾਂ ਵਾਸਤੇ ਲੜਦੀ ਹੈ, ਪੰਜਾਬ ਦੇ ਲੋਕਾਂ ਵਾਸਤੇ ਲੜਦੀ ਤੇ ਲੜਦੀ ਰਹੂਗੀ।
ਅਕਾਲੀ ਦਲ ਦਾ ਮੁਕਾਬਲਾ ਕਿਹਦੇ ਨਾਲ ਹੈ? ਅਕਾਲੀ ਦਲ ਦਾ ਮੁਕਾਬਲਾ ਕਿਹਦੇ ਨਾਲ ਹੋਊਗਾ ਜੀ?
ਦੇਖੋ, ਪੰਜਾਬ 'ਚ ਅੱਜ ਇੱਕੋ ਪਾਰਟੀ ਦੇ ਨਾਲ ਮੁਕਾਬਲਾ ਹੈ, ਕਿਉਂਕਿ ਕਾਂਗਰਸ ਤੇ ਆਮ ਆਦਮੀ ਦੀ ਭਾਈਵਾਲੀ ਹੈ, ਇਹ ਦੋਨੋਂ ਸੱਤਾਧਾਰੀ ਪਾਰਟੀਆਂ ਹੈਗੀਆਂ। ਭਾਜਪਾ ਦੇ ਵਿੱਚ ਭਾਜਪਾ ਤਾਂ ਦਿਖਦਾ ਹੀ ਨਹੀਂ, ਮੈਂ ਕਹਿੰਦੀ ਨਵੀਂ ਕਾਂਗਰਸ ਆ ਗਈ। ਜਿਹੜਾ ਬੰਦਾ ਕਾਂਗਰਸ ਛੱਡਦਾ, ਉਹ ਭਾਜਪਾ 'ਚ ਸ਼ਾਮਿਲ ਹੁੰਦਾ ਤੇ ਟਿਕਟ ਲੈ ਜਾਂਦਾ ਹੈ। ਸੋ ਪੁਰਾਣੀ ਕਾਂਗਰਸ ਤੇ ਨਵੀਂ ਕਾਂਗਰਸ, ਜਿਹਦਾ ਨਾਂ ਭਾਜਪਾ ਹੈਗਾ, ਲੇਕਿਨ ਹੈ ਤਾਂ ਉਹ ਕਾਂਗਰਸ ਪਾਰਟੀ। ਸੋ ਇਹ ਸਾਰੀ ਪਾਰਟੀਆਂ ਜਿਹੜੇ ਅੱਜ ਇਹਨਾਂ ਦਾ ਲੀਡਰ ਉਸ ਪਾਰਟੀ 'ਚ ਹੈ, ਉਸ ਪਾਰਟੀ ਦਾ ਲੀਡਰ ਤੀਜੀ ਪਾਰਟੀ 'ਚ ਹੈ, ਇਹ ਸਭ ਅਦਲਾ ਬਦਲੀ ਮੌਕਾ ਪਰ ਸਾਰੇ ਇਕੱਠੇ ਹੋ ਗਏ ਨੇ। ਦਿੱਲੀ ਵਾਲੇ ਜਿਹੜੇ ਇਕੱਲੇ ਪੰਜਾਬ ਦੀ ਵੋਟਾਂ ਠੱਗ ਕੇ ਕੁਰਸੀ ਤਾਈਂ ਪਹੁੰਚਦੇ ਨੇ। ਮੈਨੂੰ ਮਾਣ ਹੈ ਕਿ ਜਿੱਥੇ ਅੱਜ ਕਿਸੇ ਦੇ ਕੋਈ ਅਸੂਲ ਦੀ ਰਾਜਨੀਤੀ ਨਹੀਂ ਰਹੀ, ਉੱਥੇ ਤੁਹਾਡੀ ਆਪਣੀ ਖੇਤਰੀ ਪਾਰਟੀ, ਪੰਜਾਬ ਦੀ ਤਕੜੀ ਵਾਲੀ ਪਾਰਟੀ ਨੇ ਅਸੂਲਾਂ ਦੀ ਲੜਾਈ ਲੜਨ ਵਾਸਤੇ ਕੋਈ ਭਾਈਵਾਲੀ ਨਹੀਂ, ਲੇਕਿਨ ਸਿਧਾਂਤਾਂ ਦੇ ਉੱਤੇ ਖੜੀ ਹੈ ਕਿ ਪੰਜਾਬ ਦੀ ਗੱਲ ਕਰੋਗੀ ਤੇ ਪੰਜਾਬ ਦੇ ਹੱਕਾਂ ਵਾਸਤੇ ਲੜੋਗੀ। ਅਸੀਂ ਕੁਰਸੀ ਦੇ ਖਾਤਰ ਨਹੀਂ, ਕਿਸਾਨਾਂ ਦੇ ਖਾਤਰ ਖੜਦੇ ਹਾਂ। ਅਸੀਂ ਪੰਜਾਬ ਤੇ ਪੰਜਾਬੀਅਤ ਤੇ ਪੰਥ ਦੇ ਖਾਤਰ ਖੜਦੇ ਹਾਂ। ਤੇ ਇਹ ਜਿਹੜੇ ਤਿੰਨੋਂ ਹੈਗੇ, ਇਹ ਭ੍ਰਿਸ਼ਟਾਚਾਰ ਦੇ ਖਾਤਰ ਤੇ ਕੁਰਸੀ ਦੇ ਖਾਤਰ ਇਹ ਸਾਰੇ ਇਕੱਠੇ ਹੋ ਜਾਂਦੇ ਨੇ। ਉਹ ਪੰਜਾਬ ਦੇ ਲੋਕੀ ਦੇਖ ਰਹੇ ਨੇ।